ਵਿੱਚੋਂ 28 ਵਿਅਕਤੀਆਂ ਨੂੰ ਉਹਨਾਂ ਨੇ ਨਾਂ ਪੁੱਛ-ਪੁੱਛ ਕੇ, ਜਾਤ ਪੁੱਛ-ਪੁੱਛ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਮਨ ਨੂੰ ਦੁੱਖ ਹੋਇਆ ਔਰ ਉਹਨਾਂ ਅੱਤਵਾਦੀਆਂ ਵਾਸਤੇ ਵੀ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ। ਅਸੀਂ ਜਿਹੜਾ ਅੱਜ ਦੀਨਾਨਗਰ ਦੇ ਸਾਰੇ ਸਾਡੀ ਨੌਜਵਾਨ ਪੀੜ੍ਹੀ, ਸਾਡੇ ਸਾਰੇ ਜਿਹੜੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਸਾਰੇ ਅੱਜ ਕੈਂਡਲ ਲੈ ਕੇ ਹੱਥ ਵਿੱਚ ਫੜ ਕੇ ਅਸੀਂ ਸਾਰੇ ਦੀਨਾਨਗਰ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੀਤਾ। ਜਿਹਦੇ ਇਸ ਸਮੇਂ ਸਾਰਿਆਂ ਦੇ ਸਾਡੇ ਮਨ ਭਰੇ ਹੋਏ ਨੇ ਕਿ ਜਿਹੜੀ ਇਹ ਘਟਨਾ ਹੋਈ ਹੈ, ਬੜੀ ਮੰਦਭਾਗੀ ਘਟਨਾ ਹੋਈ ਹੈ। ਜਿਵੇਂ ਸਾਰੀ ਅੱਜ ਦੁਨੀਆ ਨੂੰ ਪਤਾ ਹੈ ਕਿ ਜੰਮੂ ਕਸ਼ਮੀਰ ਵਿੱਚ ਪਹਿਲਗਾਮ ਵਿਖੇ ਅੱਤਵਾਦੀਆਂ ਦੁਆਰਾ ਸਾਰੇ ਭਾਰਤ ਦੇ ਜਿਹੜੇ ਲੋਕ ਨੇ ਉੱਥੇ ਸੈਰ ਕਰਨ ਜਾਂਦੇ ਨੇ ਔਰ ਉਹਨਾਂ ਵਿੱਚੋਂ 28 ਵਿਅਕਤੀਆਂ ਨੂੰ ਉਹਨਾਂ ਨੇ ਨਾਂ ਪੁੱਛ-ਪੁੱਛ ਕੇ, ਜਾਤ ਪੁੱਛ-ਪੁੱਛ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਬੜੀ ਮਨ ਨੂੰ ਦੁੱਖ ਹੋਇਆ ਔਰ ਉਹਨਾਂ ਅੱਤਵਾਦੀਆਂ ਵਾਸਤੇ ਵੀ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ ਔਰ ਜਿਨ੍ਹਾਂ ਨੇ ਸਾਡੇ ਭਾਰਤ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਅਸੀਂ ਜਿਹੜਾ ਅੱਜ ਦੀਨਾਨਗਰ ਦੇ ਸਾਰੇ ਸਾਡੀ ਨੌਜਵਾਨ ਪੀੜ੍ਹੀ, ਸਾਡੇ ਸਾਰੇ ਜਿਹੜੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਸਾਰੇ ਅੱਜ ਕੈਂਡਲ ਲੈ ਕੇ ਹੱਥ ਵਿੱਚ ਫੜ ਕੇ ਅਸੀਂ ਸਾਰੇ ਦੀਨਾਨਗਰ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੀਤਾ ਹੈ ਕਿ ਉਹਨਾਂ ਆਤਮਾਵਾਂ ਨੂੰ ਜਿਨ੍ਹਾਂ ਨੇ ਉੱਥੇ ਜਾਨ ਦਿੱਤੀ ਹੈ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਆਪਾਂ ਕੈਂਡਲ ਮਾਰਚ ਕੱਢਿਆ। ਔਰ ਆਪਾਂ ਇਹ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਅਮਨ ਤੇ ਸ਼ਾਂਤੀ ਸਾਨੂੰ ਬਣਾਈ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਕੰਮ ਕਰਕੇ, ਇਸ ਤਰ੍ਹਾਂ ਦੇ ਦੁਖਾਂਤ ਕਾਂਡ ਕਰਕੇ ਕਿਸੇ ਨੂੰ ਜਿੱਤਿਆ ਨਹੀਂ ਜਾ ਸਕਦਾ। ਸੋ ਅੱਜ ਦੇ ਇਸ ਸਮੇਂ ਸਾਰਿਆਂ ਦੇ ਸਾਡੇ ਮਨ ਭਰੇ ਹੋਏ ਨੇ ਕਿ ਜਿਹੜੀ ਇਹ ਘਟਨਾ ਹੋਈ ਹੈ, ਬੜੀ ਮੰਦਭਾਗੀ ਘਟਨਾ ਹੋਈ ਹੈ ਔਰ ਬੇਦੋਸ਼ੀਆਂ ਦੀ ਜਾਨ ਚਲੀ ਗਈ ਹੈ। ਬੜੇ ਨੌਜਵਾਨ ਵਿੱਚ, ਸਰਕਾਰੀ ਅਫਸਰ ਵਿੱਚ, ਸੈਨਾ ਦੇ ਅਫਸਰ ਵੀ ਸਨ ਵਿੱਚ, ਆਪਣੇ ਨਵ ਸੈਨਾ ਦੇ, ਜਲ ਸੈਨਾ ਦੇ ਅਫਸਰ ਵੀ ਸਨ। ਸੋ ਉਹਨਾਂ ਦੀ ਵੀ ਉੱਥੇ ਜਾਨ ਗਈ ਹੈ। ਸਾਰੇ ਪਰਿਵਾਰਾਂ ਨੂੰ ਬਹੁਤ ਵੱਡਾ ਸਦਮਾ ਪੁੱਜਿਆ। ਸੋ ਅਸੀਂ ਸਾਰੇ ਇਹ ਮਹਿਸੂਸ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਆ। ਉਹਨਾਂ ਦੀ ਜਿਹੜੀ ਆਤਮਾਵਾਂ ਹਮੇਸ਼ਾ ਪ੍ਰਮਾਤਮਾ ਦੇ ਚਰਨਾਂ ਵਿੱਚ ਰਹਿਣ ਔਰ ਜਿਨ੍ਹਾਂ ਨੇ ਦੁਖਾਂਤ ਕੀਤਾ ਹੈ, ਕਾਂਡ ਕੀਤਾ ਹੈ, ਅਸੀਂ ਉਹਨਾਂ ਨੂੰ ਵੀ ਇਹ ਵਾਰਨਿੰਗ ਦਿੰਦੇ ਹਾਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਕੇ ਤੁਸੀਂ ਕਿਸੇ ਦਾ ਦਿਲ ਨਹੀਂ ਜਿੱਤ ਸਕਦੇ।